ਕਿਸੇ ਨੇ ਬੜੀ ਚੰਗੀ ਗੱਲ ਕਹੀ ਆ ਕਿ ਜ਼ਿੰਦਗੀ 'ਚ ਅਗਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਦੂਜਿਆਂ 'ਚ ਹਮੇਸ਼ਾ ਗੁਣ ਲੱਭੋ, ਜ਼ਿੰਦਗੀ 'ਚ ਅਗਰ ਦੁਖੀ ਰਹਿਣਾ ਚਾਹੁੰਦੇ ਹੋ ਤਾਂ ਦੂਜਿਆਂ 'ਚ ਹਮੇਸ਼ਾ ਕਮੀਆਂ ਲੱਭੋ। ਸੋ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਮੈਂ Sitar, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਲਾਮ। ਪਹਿਲੀ ਵੀਡੀਓ ਨੂੰ ਜਿਵੇਂ ਤੁਸੀਂ ਪਿਆਰ ਦਿੱਤਾ ਸੀ, ਉਮੀਦ ਕਰਦਾ ਕਿ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ। ਸੋ ਸ਼ੁਰੂ ਕਰਦੇ ਹਾਂ। ਅੱਜ ਦੀ ਕਹਾਣੀ ਇੱਕ ਅਜਿਹੇ ਵਿਅਕਤੀ ਦੇ ਬਾਰੇ ਆ ਜਿਹਨੂੰ ਜੂਆ ਖੇਡਣ ਦੀ ਲਤ ਲੱਗੀ ਹੁੰਦੀ ਆ। ਜੂਆ ਖੇਡਣ ਦੀ ਬਹੁਤ ਆਦਤ ਹੁੰਦੀ ਉਸ ਬੰਦੇ ਨੂੰ। ਘਰੋਂ ਵੀ ਵਧੀਆ ਹੁੰਦਾ, ਤਕੜਾ ਹੁੰਦਾ, ਕੋਈ ਐਵੇਂ ਨਹੀਂ ਹੈ ਕਿ ਘਰੋਂ ਗਰੀਬ ਹੁੰਦਾ। ਘਰੇ ਰਿਸ਼ਤੇਦਾਰਾਂ ਦਾ ਆਉਣ ਜਾਣ ਹੁੰਦਾ, ਯਾਰਾਂ ਦੋਸਤਾਂ ਦਾ ਆਉਣ ਜਾਣ ਹੁੰਦਾ, ਘਰੇ ਹਰ ਵਕਤ ਰੌਣਕ ਲੱਗੀ ਰਹਿੰਦੀ ਆ। ਤੇ ਉਹ ਜੁਆਰੀ ਇੱਕ ਕੁੜੀ ਨੂੰ ਪਸੰਦ ਕਰਦਾ ਹੁੰਦਾ, ਕੁੜੀ ਵੀ ਜੁਆਰੀ ਨੂੰ ਪਸੰਦ ਕਰਦੀ ਆ। ਦੋਨੋਂ ਆਪਸ 'ਚ ਵਿਆਹ ਕਰਾਉਣਾ ਚਾਹੁੰਦੇ ਨੇ। ਤੇ ਕੁੜੀ ਘਰੇ ਗੱਲ ਕਰਦੀ ਆਪਣੇ ਕਿ ਮੈਂ ਫਲਾਂ ਮੁੰਡੇ ਦੇ ਨਾਲ ਵਿਆਹ ਕਰਾਉਣਾ। ਕੁੜੀ ਦੇ ਘਰ ਦੇ ਰੋਕਦੇ ਨੇ, ਸਮਝਾਉਂਦੇ ਨੇ, ਮਨਾ ਕਰਦੇ ਨੇ, ਨਹੀਂ ਮੰਨਦੀ ਕੁੜੀ। ਉਹ ਕਹਿੰਦੀ ਮੈਂ ਵਿਆਹ ਹੀ ਉਸ ਮੁੰਡੇ ਨਾਲ ਕਰਾਉਣਾ। ਤੇ ਕੁੜੀ ਦਾ ਜਿਹੜਾ ਪਿਓ ਹੁੰਦਾ ਉਹ ਮੁੰਡੇ ਬਾਰੇ ਪਤਾ ਕਰਦਾ ਕਿਤੋਂ। ਜਦੋਂ ਪਤਾ ਕਰਦਾ ਤਾਂ ਘਰੇ ਆ ਕੇ ਦੱਸਦਾ ਕਿ ਮੁੰਡਾ ਤਾਂ ਠੀਕ ਆ, ਪਰ ਮੁੰਡੇ 'ਚ ਇੱਕ ਦਿੱਕਤ ਆ ਕਿ ਉਹਨੂੰ ਜੂਆ ਖੇਡਣ ਦੀ ਆਦਤ ਆ। ਬੜਾ ਸਮਝਾਉਂਦਾ ਕੁੜੀ ਨੂੰ, ਪਰ ਕੁੜੀ ਸਮਝਦੀ ਨਹੀਂ। ਕੁੜੀ ਕਹਿੰਦੀ ਮੈਂ ਵਿਆਹ ਹੀ ਉੱਥੇ ਕਰਾਉਣਾ। ਤੇ ਆਖਰਕਾਰ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਵਿਆਹ ਹੋ ਜਾਂਦਾ, ਬੰਦਾ ਉਵੇਂ ਰੋਜ਼ ਦੀ ਤਰ੍ਹਾਂ ਜੂਆ ਖੇਡਣ ਜਾਂਦਾ, ਕਦੇ ਹਾਰ ਜਾਂਦਾ, ਕਦੇ ਜਿੱਤ ਜਾਂਦਾ, ਕਦੇ ਹਾਰ ਜਾਂਦਾ, ਕਦੇ ਜਿੱਤ ਜਾਂਦਾ। ਇੱਕ ਦਿਨ ਕੀ ਹੁੰਦਾ, ਜੂਆ ਖੇਡਦੇ ਖੇਡਦੇ ਉਹ ਹਾਰਨ ਲੱਗ ਜਾਂਦਾ। ਜਦੋਂ ਜੂਆ ਖੇਡਦੇ ਖੇਡਦੇ ਹਾਰਨ ਲੱਗ ਜਾਂਦਾ, ਜਿੰਨੇ ਪੈਸੇ ਨਾਲ ਲੈ ਕੇ ਗਿਆ ਹੁੰਦਾ ਉਹ ਵੀ ਹਾਰ ਜਾਂਦਾ। ਤੇ ਹੌਲੀ ਹੌਲੀ ਹਾਰਦਾ ਹਾਰਦਾ ਆਪਣੀ ਸੰਪਤੀ ਵੀ ਦਾਅ ਤੇ ਲਾਉਣ ਲੱਗ ਜਾਂਦਾ। ਤੇ ਹੌਲੀ ਹੌਲੀ ਹਾਰਦਾ ਹਾਰਦਾ ਆਪਣੀ ਸੰਪਤੀ ਵੀ ਹਾਰ ਜਾਂਦਾ। ਹਾਰਦਾ ਹਾਰਦਾ ਉਹਨੂੰ ਜਿੱਦ ਹੋਈ ਜਾਂਦੀ ਹੈ ਕਿ ਮੈਂ ਜਿੰਨਾ ਹਾਰ ਰਿਹਾ ਮੈਂ ਘਾਟਾ ਪੂਰਾ ਕਰਨਾ। ਉਹ ਜਿੱਦ 'ਚ ਖੇਡੀ ਜਾਂਦਾ ਖੇਡੀ ਜਾਂਦਾ, ਆਖਰਕਾਰ ਗੱਲ ਇੱਥੋਂ ਤੱਕ ਆ ਜਾਂਦੀ ਹੈ ਕਿ ਆਪਣਾ ਘਰ ਵੀ ਦਾਅ ਤੇ ਲਾ ਜਾਂਦਾ। ਘਰ ਗਿਰਵੀ ਰੱਖਿਆ ਹੋਇਆ ਘਰ ਵੀ ਹਾਰ ਜਾਂਦਾ। ਹਾਰਿਆ ਹੋਇਆ ਆ ਜਾਂਦਾ ਘਰ ਨੂੰ। ਇੱਕ ਦਿਨ ਲੰਘਦਾ, ਦੋ ਦਿਨ ਲੰਘਦੇ ਨੇ, ਤਿੰਨ ਦਿਨ ਲੰਘਦੇ ਨੇ, ਤਾਂ ਵਿਅਕਤੀ ਨਿਰਾਸ਼ ਰਹਿਣ ਲੱਗ ਜਾਂਦਾ। ਘਰ ਵਾਲੀ ਦੇਖਦੀ ਆ, ਨੋਟਿਸ ਕਰਦੀ ਆ ਵੀ ਕੁਛ ਕੁ ਦਿਨਾਂ ਤੋਂ ਚੁੱਪ ਚੁੱਪ ਰਹਿ ਰਿਹਾ, ਵੀ ਅੱਗੇ ਜਿਵੇਂ ਇਹਦੇ ਕੋਲ ਯਾਰ ਦੋਸਤ ਆਉਂਦੇ ਸੀ ਉਹ ਵੀ ਨਹੀਂ ਆ ਰਹੇ ਹੁਣ, ਵੀ ਗੱਲ ਕੀ ਆ।
ਉਹਨੂੰ ਵਾਰ-ਵਾਰ ਪੁੱਛਦੀ ਆ, ਨਹੀਂ ਦੱਸਦਾ। ਤੇ ਇੱਕ ਦਿਨ ਪੁੱਛਦੀ ਆ ਉਹਨੂੰ ਕਿ ਵੀ ਮੈਨੂੰ ਤੁਸੀਂ ਗੱਲ ਤਾਂ ਦੱਸੋ ਕਿ ਗੱਲ ਕੀ ਆ। ਇੱਕ ਤਾਂ ਤੁਸੀਂ ਚੁੱਪ-ਚੁੱਪ ਬਹੁਤ ਰਹਿੰਦੇ ਹੋ, ਨਿਰਾਸ਼ ਬਹੁਤ ਰਹਿੰਦੇ ਹੋ, ਤੇ ਦੂਸਰਾ ਅੱਗੇ ਤੁਹਾਡੇ ਕੋਲ ਕਿੰਨੇ ਯਾਰ ਦੋਸਤ, ਰਿਸ਼ਤੇਦਾਰ ਤੁਹਾਡੇ ਕੋਲ ਕਿੰਨੇ ਆਉਂਦੇ ਹੁੰਦੇ ਸੀ। ਉਹ ਕਹਿੰਦੀ, ਮੈਂ ਪਿਛਲੇ 3-4 ਦਿਨਾਂ ਤੋਂ ਦੇਖ ਰਹੀ ਹਾਂ ਵੀ ਹੁਣ ਤੁਹਾਡੇ ਕੋਲ ਕੋਈ ਯਾਰ ਦੋਸਤ ਵੀ ਨਹੀਂ ਆਉਂਦਾ, ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ, ਵੀ ਕੋਈ ਵੀ ਨਹੀਂ ਆ ਰਿਹਾ, ਇੱਕ ਦੋ ਜਣਾ ਹੀ ਆ ਬਸ ਜਿਹੜਾ ਤੁਹਾਡੇ ਕੋਲੇ ਆਉਂਦਾ ਹੁਣ, ਵੀ ਗੱਲ ਕੀ ਹੋ ਗਈ? ਉਹ ਹੱਸ ਕੇ ਘਰ ਵਾਲੀ ਨੂੰ ਕਹਿੰਦਾ, ਮੈਂ ਇਹ ਸੋਚ ਕੇ ਹੈਰਾਨ ਆ ਕਿ ਇਹ ਇੱਕ ਦੋ ਵੀ ਕਿਵੇਂ ਆ ਰਿਹਾ, ਕਿਉਂ ਆ ਰਿਹਾ? ਉਹ ਕਹਿੰਦੀ ਵੀ ਤੁਸੀਂ ਮੈਨੂੰ ਗੱਲ ਦੱਸੋ, ਗੱਲ ਕੀ ਆ, ਵੀ ਮੈਨੂੰ ਚਿੰਤਾ ਹੋ ਰਹੀ ਹੈ, ਗੱਲ ਦੱਸੋ ਕੀ ਹੋ ਗਈ? ਉਹ ਕਹਿੰਦਾ, ਮੈਂ ਤੈਨੂੰ ਗੱਲ ਦੱਸਦਾ, ਕੁਛ ਕੁ ਦਿਨ ਪਹਿਲਾਂ ਮੈਂ ਜੂਆ ਖੇਡਣ ਗਿਆ ਸੀ। ਕਹਿੰਦਾ, ਉੱਥੇ ਮੈਂ ਜਿੰਨੀ ਮੇਰੇ ਕੋਲੇ ਪੈਸਾ ਸੀਗਾ ਮੈਂ ਉਹ ਵੀ ਹਾਰ ਗਿਆ। ਹੌਲੀ ਹੌਲੀ ਮੈਂ ਸੰਪਤੀ ਦਾਅ ਤੇ ਲਾਤੀ, ਉਹ ਵੀ ਹਾਰ ਗਿਆ। ਆਖਰਕਾਰ ਮੈਂ ਘਰ ਵੀ ਦਾਅ ਤੇ ਲਾਤਾ ਸੀ, ਗਿਰਵੀ ਰੱਖਤਾ ਸੀ, ਘਰ ਵੀ ਹਾਰ ਗਿਆ। ਹੁਣ ਕਹਿੰਦਾ ਮੇਰੇ ਕੋਲੇ ਕੁਛ ਨਹੀਂ ਬਚਿਆ, ਪੈਸਾ ਵੀ ਨਹੀਂ ਰਿਹਾ, ਆਪਣਾ ਮਕਾਨ ਵੀ ਨਹੀਂ ਰਿਹਾ। ਇਸੇ ਕਰਕੇ ਮੇਰੇ ਕੋਲ ਕੋਈ ਯਾਰ ਦੋਸਤ, ਕੋਈ ਰਿਸ਼ਤੇਦਾਰ ਨਹੀਂ ਆਉਂਦਾ। ਘਰ ਵਾਲੀ ਸੁਣ ਕੇ ਹੈਰਾਨ ਹੋ ਜਾਂਦੀ ਆ। ਗੁੱਸੇ 'ਚ ਕੀ ਕਰਦੀ ਆ, ਕਮਰੇ 'ਚ ਜਾਂਦੀ ਆ, ਬੈਕ ਕਰਦੀ ਆ ਆਪਣਾ ਪੈਕ ਤੇ ਨਿਕਲ ਜਾਂਦੀ ਆ ਘਰੋਂ। ਉਹ ਜਦੋਂ ਜਾਣ ਲੱਗਦੀ ਆ, ਉਹਦਾ ਘਰ ਵਾਲਾ ਪੁੱਛਦਾ ਵੀ ਕੀ ਹੋ ਗਿਆ, ਤੂੰ ਕਿੱਥੇ ਚੱਲੀ ਆ? ਉਹ ਕਹਿੰਦੀ, ਤੇਰੇ ਕੋਲ ਤਾਂ ਕੁਛ ਰਿਹਾ ਨਹੀਂ ਹੁਣ, ਤੇ ਮੈਨੂੰ ਤਲਾਕ ਚਾਹੀਦਾ, ਮੈਂ ਨਹੀਂ ਤੇਰੇ ਨਾਲ ਰਹਿ ਸਕਦੀ। ਉਹ ਕਹਿੰਦੀ, ਮੈਨੂੰ ਮੇਰੇ ਬਾਪ ਨੇ ਕਿਹਾ ਸੀ ਜਦੋਂ ਮੈਂ ਤੇਰੇ ਬਾਰੇ ਵਿਆਹ ਦੀ ਗੱਲ ਕਰਦੀ ਸੀ ਘਰੇ ਕਿ ਉਸ ਵਿਅਕਤੀ ਨਾਲ ਨਾ ਵਿਆਹ ਕਰਾ, ਉਹ ਕਿਸੇ ਦਿਨ ਤੈਨੂੰ ਮੂਧੇ ਮੂੰਹ ਸਿੱਟੂਗਾ। ਕਹਿੰਦੀ, ਮੈਂ ਉਹਦੀ ਇੱਕ ਨਹੀਂ ਮੰਨੀ, ਅੱਜ ਕਹਿੰਦੀ ਮੈਨੂੰ ਉਹ ਯਾਦ ਆ ਰਿਹਾ, ਕਹਿ ਕੇ ਚਲੀ ਗਈ। ਦੇਖੋ, ਵਿਅਕਤੀ ਅੱਜ ਵੀ ਉਹੀ ਆ, ਵਿਅਕਤੀ ਉਹੀ ਅੱਜ ਵੀ। ਜਿਹੜੇ ਯਾਰ ਦੋਸਤ ਰਿਸ਼ਤੇਦਾਰ ਆਉਂਦੇ ਹੁੰਦੇ ਸੀ, ਉਹ ਵੀ ਹਟ ਗਏ। ਜਿਹੜੀ ਘਰ ਵਾਲੀ ਨਾਲ ਰਹਿੰਦੀ ਸੀ, ਇੱਜ਼ਤ ਕਰਦੀ ਸੀ, ਉਹ ਵੀ ਗਈ। ਕਿਉਂ? ਕਿਉਂਕਿ ਬੰਦੇ ਕੋਲ ਪੈਸਾ ਨਹੀਂ ਰਿਹਾ। ਬੰਦਾ ਉਹੀ ਆ, ਬਸ ਬੰਦੇ ਦੇ ਕੋਲ ਪੈਸਾ ਨਹੀਂ ਰਿਹਾ। ਪੈਸਾ ਨਹੀਂ ਰਿਹਾ, ਯਾਰ ਦੋਸਤ ਵੀ ਗਏ, ਰਿਸ਼ਤੇਦਾਰ ਵੀ ਗਏ, ਘਰ ਵਾਲੀ ਵੀ ਗਈ। ਪੈਸਾ ਰਿਸ਼ਤਿਆਂ ਨੂੰ ਨਾ ਚੁੰਬਕ ਦੀ ਤਰ੍ਹਾਂ ਖਿੱਚਦਾ। ਅਗਰ ਤੁਹਾਡੇ ਕੋਲ ਪੈਸਾ, ਤੁਹਾਡੇ ਨਾਲ ਰਿਸ਼ਤੇ ਐਂ ਜੁੜੇ ਰਹਿਣਗੇ। ਜਿਵੇਂ ਹੀ ਤੁਹਾਡੇ ਕੋਲੋਂ ਪੈਸਾ ਖਤਮ ਹੋ ਜਾਣਾ, ਰਿਸ਼ਤੇ ਟੁੱਟਣ ਲੱਗ ਜਾਣਗੇ, ਦੂਰ ਹੋਣ ਲੱਗ ਜਾਣਗੇ। ਉਹੀ ਵਿਅਕਤੀ ਸੀ ਜਿਹਦੇ ਘਰੇ ਰੌਣਕ ਲੱਗੀ ਰਹਿੰਦੀ ਸੀ ਰਿਸ਼ਤੇਦਾਰਾਂ ਦੀ, ਦੋਸਤਾਂ ਦੀ, ਘਰ ਵਾਲੀ ਵੀ ਇੱਜ਼ਤ ਕਰਦੀ ਸੀ, ਖੁਸ਼ ਹੁੰਦੀ ਸੀ। ਅੱਜ ਬੰਦੇ ਕੋਲ, ਵਿਚਾਰੇ ਕੋਲ ਪੈਸਾ ਨਹੀਂ ਰਿਹਾ ਤੇ ਅੱਜ ਉਹਦੇ ਨਾਲ ਕੋਈ ਵੀ ਨਹੀਂ ਰਿਹਾ।
ਸੋ ਦੋਸਤੋ, ਕਹਾਣੀ ਤਾਂ ਸਿਰਫ ਇੰਨੀ ਸੀਗੀ, ਦੱਸਣ ਦਾ ਮਕਸਦ ਸਿਰਫ ਇਹ ਸੀ ਕਿ ਅੱਜ ਦੇ ਟਾਈਮ ਦੇ ਵਿੱਚ ਪੈਸਾ ਕਿੰਨਾ ਜ਼ਰੂਰੀ ਆ। ਅਗਰ ਸਮਾਜ ਦੇ ਵਿੱਚ ਤੁਸੀਂ ਇੱਜ਼ਤ ਚਾਹੁੰਦੇ ਹੋ, ਸਮਾਜ ਵੀ ਤੁਹਾਡੀ ਇੱਜ਼ਤ ਤਾਂ ਕਰੇਗਾ, ਪਰਿਵਾਰ ਵੀ ਤੁਹਾਡੀ ਇੱਜ਼ਤ ਤਾਂ ਕਰੇਗਾ, ਅਗਰ ਤੁਹਾਡੀ ਜੇਬ 'ਚ ਪੈਸਾ ਹੋਏਗਾ। ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਭਾਰੀ ਚੀਜ਼ ਪਤਾ ਕੀ ਆ? ਖਾਲੀ ਜੇਬ। ਜੇਬ ਖਾਲੀ ਹੋਵੇ ਨਾ ਤੇ ਕਿਤੇ ਜਾਣਾ ਹੋਵੇ, ਬੰਦਾ ਇੱਕ ਕਦਮ ਨਹੀਂ ਚੱਕ ਸਕਦਾ। ਸਭ ਤੋਂ ਔਖਾ ਖਾਲੀ ਜੇਬ ਲੈ ਕੇ ਘਰੋਂ ਤੁਰਨਾ। ਅੱਗੇ ਲੋਕ ਕਹਿ ਦਿੰਦੇ ਸੀ ਕਿ ਪੈਸੇ ਦੇ ਨਾਲ ਤੁਸੀਂ ਮਹਿੰਗੇ ਤੋਂ ਮਹਿੰਗਾ ਬਿਸਤਰ ਤਾਂ ਖਰੀਦ ਲਓਗੇ, ਨੀਂਦ ਨਹੀਂ ਖਰੀਦੀ ਜਾ ਸਕਦੀ। ਪੈਸੇ ਦੇ ਨਾਲ ਤੁਸੀਂ ਮਹਿੰਗੇ ਤੋਂ ਮਹਿੰਗੇ ਪਕਵਾਨ ਤਾਂ ਖਰੀਦ ਲਓਗੇ, ਪਰ ਭੁੱਖ ਨਹੀਂ ਖਰੀਦੀ ਜਾ ਸਕਦੀ। ਪਰ ਜਦੋਂ ਭੁੱਖ ਲੱਗੀ ਹੁੰਦੀ ਹੈ ਨਾ, ਜੇਬ 'ਚ 1 ਰੁਪਈਆ ਨਹੀਂ ਹੁੰਦਾ, ਜੇਬ 'ਚ 1 ਰੁਪਈਆ ਨਹੀਂ ਹੁੰਦਾ, ਤਾਂ ਪੇਟ ਭਰਨਾ ਔਖਾ ਹੋ ਜਾਂਦਾ। ਇੱਕ ਟਾਈਮ ਬੇਸ਼ੱਕ ਦੀ ਤੁਸੀਂ ਕਿਤੋਂ ਨਾ ਕਿਤੋਂ ਹੀਲਾ ਕਰ ਲਓ ਖਾਣ ਦਾ, ਦੂਜੇ ਟਾਈਮ ਦੀ ਰੋਟੀ ਦੀ ਫਿਕਰ ਹੋ ਜਾਂਦੀ ਆ। ਜਦੋਂ ਇੱਕ ਗਰੀਬ ਮਜ਼ਦੂਰ ਥੱਕਿਆ ਹਾਰਿਆ, ਜਿਹਨੂੰ ਨੀਂਦ ਦਾ ਬੋਝ ਹੁੰਦਾ, ਉਹਨੂੰ ਸੌਣ ਲਈ ਛੱਤ ਨਹੀਂ ਮਿਲਦੀ, ਥੱਲੇ ਬਿਸਤਰ ਨਹੀਂ ਮਿਲਦਾ, ਠੰਡੇ ਫਰਸ਼ ਤੇ ਪੈਣਾ ਪੈਂਦਾ ਸਰਦੀਆਂ ਦੇ ਵਿੱਚ, ਉਦੋਂ ਪਤਾ ਲੱਗਦਾ ਕਿ ਪੈਸਾ ਕਿੰਨਾ ਜ਼ਰੂਰੀ ਆ। ਜਦੋਂ ਘਰ 'ਚ ਕੋਈ ਬਿਮਾਰੀ ਹੋਵੇ, ਇਲਾਜ ਕਰਾਉਣ ਲਈ ਜੇਬ 'ਚ ਪੈਸੇ ਨਾ ਹੋਣ, ਉਦੋਂ ਪਤਾ ਲੱਗਦਾ ਕਿ ਪੈਸਾ ਕਿੰਨਾ ਜ਼ਰੂਰੀ ਆ। ਜਦੋਂ ਘਰ 'ਚ ਭੈਣ ਵਿਆਹੁਣ ਨੂੰ ਹੋਵੇ ਤੇ ਪੱਲੇ ਰੁਪਈਆ ਨਾ ਹੋਵੇ, ਉਦੋਂ ਪਤਾ ਲੱਗਦਾ ਕਿ ਪੈਸਾ ਕਿੰਨਾ ਜ਼ਰੂਰੀ ਆ। ਜਦੋਂ ਆਪਣੇ ਨਾਲ ਦਿਆਂ ਦੇ ਮਕਾਨ ਬਣੇ ਹੁੰਦੇ ਨੇ, ਉਹਨਾਂ ਕੋਲ ਮੋਟਰਸਾਈਕਲ, ਗੱਡੀ ਹੁੰਦੀ ਆ, ਆਪਣੇ ਕੋਲ ਕੁਛ ਨਹੀਂ ਹੁੰਦਾ, ਉਦੋਂ ਪਤਾ ਲੱਗਦਾ ਕਿ ਪੈਸਾ ਕਿੰਨਾ ਜ਼ਰੂਰੀ ਆ। ਪੈਸਾ ਅੱਜ ਦੇ ਟਾਈਮ ਦੇ ਵਿੱਚ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ, 99% ਚੀਜ਼ਾਂ ਪੂਰੀਆਂ ਕਰ ਸਕਦਾ। ਮੇਰਾ ਇੱਕ ਦੋਸਤ ਕਹਿੰਦਾ ਸੀ, ਮੇਰੇ ਵੱਲੋਂ ਤਾਂ 100% ਹੀ ਕਰ ਦੇ ਕਿ 100% ਜ਼ਰੂਰਤਾਂ ਤੁਹਾਡੀਆਂ ਪੂਰੀਆਂ ਕਰ ਸਕਦਾ। ਤੁਹਾਡਾ ਰਿਸ਼ਤੇਦਾਰ ਵੀ ਰੱਖੇਗਾ, ਤੁਹਾਡੀ ਇੱਜ਼ਤ ਵੀ ਰੱਖੇਗਾ ਸਮਾਜ ਦੇ ਵਿੱਚ, ਤੁਹਾਡੀ ਵਧੀਆ ਇੱਜ਼ਤ ਹੋਏਗੀ ਅਗਰ ਤੁਹਾਡੇ ਕੋਲ ਪੈਸਾ। ਦੇਖੋ, ਜਿਸ ਰਿਸ਼ਤੇਦਾਰ ਦੇ ਕੋਲ ਪੈਸਾ ਨਹੀਂ ਨਾ ਹੁੰਦਾ, ਵਿਆਹ ਦੇ ਵਿੱਚ ਨਾ ਉਹ ਤੋਂ ਕੋਈ ਵਿਚਾਰੇ ਤੋਂ ਸਲਾਹ ਵੀ ਨਹੀਂ ਲੈਂਦਾ ਕਿ ਕਿੱਥੋਂ ਕੱਪੜਾ ਲੀੜਾ ਲਈਏ, ਕਿੱਥੋਂ ਗਹਿਣੇ ਲਈਏ, ਕਿੱਥੋਂ ਸਮਾਨ ਲਈਏ। ਉਹ ਤੋਂ ਕੋਈ ਪੁੱਛਦਾ ਵੀ ਨਹੀਂ ਹੈ। ਕਿਉਂ ਨਹੀਂ ਪੁੱਛਦਾ? ਉਹ ਤੋਂ ਉਮੀਦ ਨਹੀਂ ਹੁੰਦੀ ਵੀ ਇਹਨੇ ਆਪ ਨਹੀਂ ਕੁਛ ਕਰਿਆ ਹੋਊਗਾ, ਸਾਨੂੰ ਕੀ ਸਲਾਹ ਦਊਗਾ। ਗਰੀਬ ਬੰਦਾ ਕੋਈ ਇੰਟੈਲੀਜੈਂਟ ਤੋਂ ਇੰਟੈਲੀਜੈਂਟ ਗੱਲ ਵੀ ਕਰ ਦੇ, ਕੋਈ ਚੰਗੀ ਸਲਾਹ ਵੀ ਦੇ ਦੇ, ਉਹਦੀ ਗੱਲ ਦੀ ਕੋਈ ਇੰਨੀ ਇੰਪੋਰਟੈਂਸ ਨਹੀਂ ਹੁੰਦੀ। ਕੋਈ ਬੰਦਾ ਅਮੀਰ ਹੋਵੇ, ਉਹ ਬੇਸਿਕ ਜਿਹੀ ਵੀ ਗੱਲ ਕਰ ਦੇਵੇ, ਕੋਈ ਬੇਸਿਕ ਸਲਾਹ ਦੇ ਦੇਵੇ, ਤਾਂ ਵੀ ਬਾਕੀ ਕਹਿਣਗੇ ਕਿ ਹਾਂ, ਬਹੁਤ ਵਧੀਆ ਸਲਾਹ ਦਿੱਤੀ ਆ।
ਸੋ ਵੈਲਿਊ ਇਨਸਾਨ ਦੀ ਜਾਂ ਗੱਲਾਂ ਦੀ ਨਹੀਂ ਆ, ਵੈਲਿਊ ਆ ਪੈਸੇ ਦੀ। ਪੈਸਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਆ। ਪੈਸਾ ਕੋਲ ਹੋਏਗਾ ਤਾਂ ਹੀ ਤੁਸੀਂ ਆਪਣੇ ਆਪ ਨੂੰ ਬਿਹਤਰ ਜ਼ਿੰਦਗੀ ਦੇ ਪਾਓਗੇ, ਆਪਣੇ ਘਰਦਿਆਂ ਨੂੰ ਬਿਹਤਰ ਜ਼ਿੰਦਗੀ ਦੇ ਪਾਓਗੇ। ਪੈਸਾ ਇੰਨਾ ਕੁ ਕਮਾਓ ਕਿ ਤੁਹਾਡੀ ਬੇਸਿਕ ਨੀਡ ਪੂਰੀ ਹੋ ਜਾਵੇ। ਆਪਣੇ ਗੋਲ ਇੰਨੇ ਕੁ ਰੱਖੋ ਕਿ ਤੁਸੀਂ ਆਪਣੀ ਨੀਡ ਪੂਰੀ ਕਰ ਸਕੋ। ਸੋ ਉਮੀਦ ਕਰਦੇ ਹਾਂ ਕਿ ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੇ ਦੋਸਤੋ, ਇੱਕ ਰਿਕੁਐਸਟ ਵੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਵੀ ਦੱਬ ਦਿਓ, ਤਾਂ ਕਿ ਸਾਨੂੰ ਸਪੋਰਟ ਮਿਲੇ ਤੇ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵੇ। ਤੇ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ, ਅਗਰ ਤੁਹਾਡੇ ਕੋਲ ਵੀ ਕੋਈ ਇਹੋ ਜਿਹਾ ਕਿੱਸਾ ਜਾਂ ਕਹਾਣੀ ਆ ਜੋ ਤੁਹਾਨੂੰ ਲੱਗਦਾ ਕਿ ਸ਼ੇਅਰ ਕਰਨਾ ਚਾਹੀਦਾ ਜਾਂ ਉਸ ਤੇ ਅਸੀਂ ਵੀਡੀਓ ਬਣਾਈਏ, ਤਾਂ ਸਾਨੂੰ ਜ਼ਰੂਰ ਮੈਸੇਜ ਕਰਿਓ, ਸਾਡੇ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ।